ਵਿਦਿਆਰਥੀਆਂ ਦੇ ਵਾਸਤੇ ਵੱਡੀ ਖਬਰ ਹੈ, ਕਿਉਂਕਿ ਸਰਕਾਰ ਦਾ ਵੱਡਾ ਐਲਾਨ ਤੇ ਸਕੂਲ ਦੁਬਾਰਾ ਬੰਦ ਕਰ ਦਿੱਤੇ ਗਏ ਨੇ। ਸਕੂਲਾਂ ਦੇ ਵਿੱਚ ਦੁਬਾਰਾ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਵੱਧਦੀ ਠੰਡ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਔਰ ਪੰਦਰਾਂ ਤੋਂ ਇੱਕੀ ਤਰੀਕ ਤੱਕ ਪੰਜਵੀਂ ਕਲਾਸ ਤੱਕ ਦੇ ਬੱਚਿਆਂ ਦੀਆਂ ਕਲਾਸਾਂ ਬੰਦ ਕਰ ਦਿੱਤੀਆਂ ਗਈਆਂ। ਉਹਨਾਂ ਨੂੰ ਸਕੂਲ ਨਹੀਂ ਆਉਣਾ ਹੋਵੇਗਾ, ਉਹਨਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ। ਹਾਲਾਂਕਿ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚਿਆਂ ਦਾ ਸਕੂਲ ਲੱਗੇਗਾ ਔਰ ਉਹ ਸਕੂਲ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲੱਗੇਗਾ। ਇਹ ਐਲਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਕੀਤਾ ਗਿਆ। ਇਸ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਦੋਵੇਂ ਤਰ੍ਹਾਂ ਦੇ ਸਕੂਲ ਆਉਂਦੇ ਨੇ, ਏਡਡ ਸਕੂਲ ਵੀ ਇਸ ਦੇ ਵਿੱਚ ਸ਼ਾਮਿਲ ਨੇ ਔਰ ਇਸੇ ਤਰ੍ਹਾਂ ਦਾ ਵਤੀਰਾ ਜਿਹੜਾ ਉਹ ਹਰ ਕਿਸਮ ਦੇ ਸਕੂਲ ਜਿਹੜੇ ਪੰਜਾਬ ਦੇ ਵਿੱਚ ਨੇ ਉਹਨਾਂ ਨੂੰ ਵਰਤਣਾ ਹੋਵੇਗਾ। ਇਸ ਬਾਰੇ ਐਜੂਕੇਸ਼ਨ ਮਿਨਿਸਟਰ, ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਟਵੀਟ ਵੀ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਧਦੀ ਠੰਡ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਪ੍ਰਾਇਮਰੀ ਸਕੂਲ ਤੱਕ ਯਾਨੀ ਕਿ ਪੰਜਵੀਂ ਕਲਾਸ ਤੱਕ ਪੂਰਨ ਛੁੱਟੀਆਂ ਜਿਹੜੀਆਂ ਇੱਕੀ ਤਰੀਕ ਤੱਕ ਕਰ ਦਿੱਤੀਆਂ ਗਈਆਂ ਨੇ। ਪੰਦਰਾਂ ਤੋਂ ਇੱਕੀ ਤਰੀਕ ਤੱਕ ਸਕੂਲ ਉਹਨਾਂ ਦੇ ਵਾਸਤੇ ਬੰਦ ਰਹੇਗਾ ਜਿਹੜੇ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀ ਨੇ। ਹਾਲਾਂਕਿ ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਦੇ ਵਾਸਤੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਜਿਹੜਾ ਉਹ ਸਕੂਲ ਲੱਗੇਗਾ। ਸਾਫ਼ ਤੌਰ ਦੇ ਉੱਤੇ ਐਲਾਨ ਹੋਇਆ, ਇਸ ਦੇ ਵਿੱਚ ਪ੍ਰਾਈਵੇਟ, ਸਰਕਾਰੀ ਅਤੇ ਏਡਡ ਸਕੂਲ ਸਾਰੇ ਸ਼ਾਮਿਲ ਨੇ ਔਰ ਜਿਹੜੇ ਡਬਲ ਸ਼ਿਫਟ ਦੇ ਵਿੱਚ ਸਕੂਲ ਲੱਗਦੇ ਨੇ ਉਹ ਵੀ ਚਾਰ ਵਜੇ ਤੱਕ ਲੱਗਣਗੇ, ਦਸ ਤੋਂ ਚਾਰ ਵਜੇ ਤੱਕ ਉਹ ਸਕੂਲ ਲੱਗਣਗੇ, ਵੀ ਐਲਾਨ ਕਰ ਦਿੱਤਾ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਬੱਚਿਆਂ ਦੀ ਸਿਹਤ ਦਾ ਮਾਮਲਾ ਆ ਔਰ ਇਸ ਤੋਂ ਪਹਿਲਾਂ ਵੀ ਛੁੱਟੀਆਂ ਵਧਾ ਦਿੱਤੀਆਂ ਗਈਆਂ ਸਨ, ਪੰਦਰਾਂ ਤਰੀਕ ਤੱਕ ਇਹ ਛੁੱਟੀਆਂ ਵਧਾਈਆਂ ਗਈਆਂ ਸਨ, ਪਰ ਹੁਣ ਦੁਬਾਰਾ ਜਿਹੜਾ ਆ ਉਹ ਛੁੱਟੀਆਂ ਦਾ ਐਲਾਨ ਬੱਚਿਆਂ ਦੇ ਵਾਸਤੇ ਕਰ ਦਿੱਤਾ ਗਿਆ। ਠੰਡ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਸੀਤ ਲਹਿਰ ਜਿਹੜੀ ਹੈ ਉਹ ਬੱਚਿਆਂ ਦੇ ਵਾਸਤੇ ਬੇਹੱਦ ਘਾਤਕ ਹੈਗੀ ਹੈ, ਜਿਸ ਦੇ ਮੱਦੇਨਜ਼ਰ ਸਿੱਖਿਆ ਮੰਤਰੀ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਔਰ ਸੂਬੇ ਦੇ ਸਾਰੇ ਸਰਕਾਰੀ, ਏਡਡ ਤੇ ਪ੍ਰਾਈਵੇਟ ਸਕੂਲਾਂ ਦੇ ਵਾਸਤੇ ਇਹ ਲਾਜ਼ਮੀ ਰੱਖਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਇਹਨਾਂ ਛੁੱਟੀਆਂ ਦੇ ਵਿੱਚ ਇਜ਼ਾਫਾ ਹੋਵੇਗਾ ਜਾਂ ਫਿਰ ਸ਼ਡਿਊਲ ਬਦਲ ਦਿੱਤੇ ਜਾਣਗੇ। ਫਿਲਹਾਲ ਪ੍ਰਾਇਮਰੀ ਯਾਨੀ ਕਿ ਪੰਜਵੀਂ ਕਲਾਸ ਤੱਕ ਦੇ ਬੱਚਿਆਂ ਦੇ ਵਾਸਤੇ ਇੱਕੀ ਤਰੀਕ ਤੱਕ ਛੁੱਟੀਆਂ ਨੇ, ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਦੇ ਵਾਸਤੇ ਦਸ ਤੋਂ ਚਾਰ ਵਜੇ ਤੱਕ ਸਕੂਲ ਲੱਗਣਗੇ।
Subscribe to One India channel and never miss an update.